ਨੀਟੂ ਭਾਈ, ਮੈਨੂੰ ਐ ਦੱਸੋ, ਤੁਹਾਨੂੰ ਨੀਟੂ ਸ਼ਟਰਾਂ ਵਾਲਾ ਕਾਹਤੋਂ ਕਹਿੰਦੇ ਆ? ਫੇਮਸ ਹੋਣ ਦਾ ਕਹਿੰਦੇ ਨੀਟੂ ਸ਼ਟਰਾਂ ਵਾਲੇ ਨੇ ਫਾਇਦਾ ਬਹੁਤ ਚੱਕਿਆ, ਕਹਿੰਦੇ ਕਰੋੜਾਂ ਰੁਪਈਆ ਨੀਟੂ ਸ਼ਟਰਾਂ ਵਾਲੇ ਨੇ ਇੱਧਰੋਂ ਉੱਧਰੋਂ ਫੇਸਬੁੱਕ, YouTube ਤੋਂ ਕਮਾ ਲਿਆ।
ਇਹ ਜਿਹੜੀ ਆ ਗੱਲ ਹੈ, ਬਿਲਕੁਲ ਝੂਠ ਹੈ।
ਭਾਈ, ਜਿਵੇਂ ਮੰਨ ਲਓ ਵੀ ਤੁਸੀਂ ਕਮੇਡੀ ਕਰਦੇ ਆ ਨਾ, ਜਿਵੇਂ ਪਹਿਲੀ ਤੁਹਾਡੀ ਵੀਡੀਓ ਆਈ ਸੀਗੀ ਵੀ ਮੇਰੀਆਂ ਪੰਜ ਵੋਟਾਂ, ਉਹ ਸੱਚੀ ਪੰਜ ਵੋਟਾਂ ਸੀ ਜਾਂ ਜਾਣ ਕੇ ਟਰਪਲ ਮਾਰਿਆ ਸੀ ਬਾਈ?
ਸੱਚੀ। ਉਹ ਮਿੱਤਰਾਂ ਦਾ ਰੰਗ ਚਿੱਟਾ ਹੋ ਗਿਆ, ਲਾਈ ਆਪਾਂ ਫੈਰਨ ਲਵਲੀ। ਮਿੱਤਰਾਂ ਦਾ ਰੰਗ ਕਾਲਾ ਸੀਗਾ, ਲਾਈ ਆਪਾਂ ਫੈਰਨ ਲਵਲੀ।
ਮੈਂ ਨੀਟੂ ਭਾਈ,
ਮੂੰਹ ਦੇ ਉੱਤੇ ਲਾ ਕੇ ਦੇਖੀ ਚਿੱਟੀ ਜਿਹੀ ਕਰੀਮ, ਜਿਹਦਾ ਨਾਂ ਫੈਰਨ ਲਵਲੀ, ਜਿਹਦਾ ਨਾਂ ਫੈਰਨ ਲਵਲੀ।
ਪੂਰੇ ਰੁਪਈਏ 10 ਲਾਏ ਆ।
ਆਇਓ। ਪੂਰੇ ਰੁਪਈਏ 10 ਨਹੀਂ ਲਾਏ, ਪੂਰੇ ਰੁਪਈਏ ਲਾਏ ਆ 10 ਭਾਵੇਂ।
ਭਾਜੀ, ਪੂਰੇ 10 ਰੁਪਈਏ ਪੂਰੇ ਵਸੂਲੇ ਜਾਣਗੇ।
10 ਰੁਪਏ ਨਹੀਂ ਜੀ, ਇਹ ਘੱਟੋ ਘੱਟ 20 ਕੁ ਵਾਰੀ ਚੱਲੇਗੀ ਤੇ 1000 ਰੁਪਏ ਤੇ ਕੰਮ ਕਰੇਗੀ।
ਇਹ ਭਾਜੀ ਫਿਰ ਧੱਕਾ ਨਹੀਂ ਵੀ ਕੰਪਨੀ ਵਾਲੇ ਕਿੱਧਰ ਨੂੰ ਜਾਣਗੇ? ਕੰਪਨੀ ਉਹਨਾਂ ਦੀ ਬੰਦ ਹੋ ਜੂ ਵੀ ਜੇ ਤੁਸੀਂ 10 ਰੁਪਏ ਚ 1000 ਰੁਪਏ ਦਾ ਮੁੱਲ ਲੈ ਲਿਆ, ਕੰਪਨੀ ਕਿੱਧਰ ਨੂੰ ਜਾਊਗੀ?
ਕੰਪਨੀ ਸਾਨੂੰ ਕਹਿੰਦੀ ਜਿੰਨਾ ਖਿੱਚ ਸਕਦੇ ਖਿੱਚੋ। ਇਹ ਰਸ ਚੋਂ ਕਸ ਕਿੱਦਾਂ ਕੱਢਣੀ ਹੈ, ਇਹ ਸਾਨੂੰ ਪੁੱਛੋ।
ਭਾਜੀ, ਇਹ ਕੰਪਨੀ ਦੀ ਟੈਨਸ਼ਨ ਨਾ ਲਓ, ਸਾਨੂੰ ਆਪਣੇ ਘਾਟੇ ਦਾ ਪਤਾ, ਕੰਪਨੀ ਦਾ ਕੋਈ ਚੱਕਰ ਨਹੀਂ।
ਸਾਨੂੰ ਬਹੁਤ ਘਾਟਾ ਪੈ ਗਿਆ, ਕਰੋੜਾਂ ਅਰਬਾਂ ਦਾ ਘਾਟਾ ਸਾਡੇ ਕੋਲ ਆ, ਜਿਹੜਾ ਆਪਾਂ ਸਰਕਾਰ ਨੂੰ ਦਿਖਾ ਨਹੀਂ ਸਕਦੇ।
ਅੱਛਾ ਨੀਟੂ ਭਾਈ, ਮੈਨੂੰ ਐ ਦੱਸੋ, ਤੁਹਾਨੂੰ ਨੀਟੂ ਸ਼ਟਰਾਂ ਵਾਲਾ ਕਾਹਤੋਂ ਕਹਿੰਦੇ ਆ? ਸ਼ਟਰਾਂ ਦਾ ਕੰਮ ਕਰਦੇ ਸੀ ਤੁਸੀਂ ਜਾਂ ਕੀ ਚੱਕਰ ਸੀ?
ਦੇਖੋ ਜੀ, ਮੈਂ ਸ਼ਟਰਾਂ ਦਾ ਕੰਮ ਕਰਦਾ ਸੀਗਾ ਤੇ ਲੋਕੀ ਮੈਨੂੰ, ਹਾਂਜੀ, ਛੋਟੀ ਜਿਹੀ ਦੁਕਾਨ ਸੀ ਮੇਰੀ ਤੇ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ, ਉਹ ਵਿਕ ਗਈ, ਉਹ ਵਿਕ ਚੁੱਕੀ ਹੈ।
ਦੁਕਾਨ ਸੀਗੀ? ਹਾਂ। ਹਾਂ।
ਪਰ ਆਪਾਂ ਨਵੀਂ ਦੁਕਾਨ ਖੋਲਾਂਗੇ ਪਰਮਾਤਮਾ ਦੀ ਕਿਰਪਾ ਦੇ ਨਾਲ।
ਸ਼ਟਰਾਂ ਦੀ?
ਹੁਣ ਆਪਾਂ ਵੱਡੀ ਦੁਕਾਨ ਖੋਲਾਂਗੇ ਸ਼ਟਰਾਂ ਦੀ।
ਸ਼ਟਰਾਂ ਦੀ ਵੀ ਨੀਟੂ ਸ਼ਟਰਾਂ ਵਾਲਾ ਫਿਰ ਸ਼ਟਰਾਂ ਦਾ ਕੰਮ ਕਰੂਗਾ?
ਆ ਹਾਂ, ਦੁਬਾਰਾ ਤੋਂ ਆਏਗਾ ਜੀ, ਨਵੀਂ ਸ਼ਟਰ ਪੱਤੀ ਦੀ ਮਸ਼ੀਨਾਂ ਲੈ ਕੇ ਆਏਗਾ ਜੀ, ਸਪਰਿੰਗ ਲਾਏਗਾ, ਮਸ਼ੀਨਾਂ ਲਾਏਗਾ, ਸਾਈਡਾਂ ਸੁਈਡਾਂ ਬਣਾਏਗਾ, ਹੋਰ ਖਾਂਚੇ ਖੂੰਚੇ ਕੱਢੇਗਾ।
ਹੂੰ।
ਨਹੀਂ, ਉਹ ਕਾਰਨ ਕੀ ਰਿਹਾ ਬਾਈ ਜੀ?
ਹਾਂਜੀ।
ਇਹੋ ਜਿਹਾ ਕਾਰਨ ਕੀ ਰਿਹਾ ਉਹ ਏਡੀ ਵੱਡੀ ਕਿਰਪਾ?
ਕਾਰਨ ਸਾਡੇ ਕਰਤੂਤਾਂ ਮਾੜੀਆਂ ਸੀਗੀਆਂ।
ਹਾਂ।
ਨਹੀਂ, ਕਰਤੂਤਾ ਕਿਵੇਂ, ਕੀ ਕਰਤੂਤਾ ਸੀ ਬਈ ਇਹ ਜਿਹੀਆਂ ਜਿਹਦੇ ਕਰਕੇ ਦੁਕਾਨ ਹੀ ਵਿਕ ਗਈ?
ਕਰਤੂਤਾਂ ਅਸੀਂ ਕਹਿੰਦੇ ਸੀ ਅਸੀਂ ਮੰਤਰੀ ਬਣਨਾ, ਅਸਲੀ ਜ਼ਿੰਦਗੀ ਜੀ ਕੇ ਅਸੀਂ ਧੋਖੇਬਾਜ਼ੀ ਜ਼ਿੰਦਗੀ ਜੀਣਾ ਚਾਹੁੰਦੇ ਸੀਗੇ।
ਅੱਛਾ।
ਹਾਂ।
ਜਿਹੜਾ ਸੁਪਨਾ ਕਦੇ ਸੱਚ ਨਹੀਂ ਹੁੰਦਾ, ਉਹਦੇ ਮਗਰ ਦੌੜੇ ਫਿਰਦੇ ਸੀਗੇ, ਪਰ ਹੁਣ ਸੁਪਨਾ ਸੱਚ ਹੋਊਗਾ।
ਨਹੀਂ, ਇਲੈਕਸ਼ਨ ਤਾਂ ਤੁਸੀਂ ਫੇਰ ਲੜਨ ਦੀ ਤਿਆਰੀ ਕਰ ਲਈ ਹੈ?
ਨਹੀਂ, ਮੈਂ ਨਹੀਂ ਕੀਤੀ, ਇਹ ਮੈਨੂੰ ਲੋਕਾਂ ਨੇ ਕਰਾਈ ਆ।
ਹਾਂ।
ਲੋਕ ਸਾਥ ਦਿੰਦੇ ਆ ਜੀ ਮੇਰਾ।
ਤੇ ਇਲੈਕਸ਼ਨ ਦੇ ਵਿੱਚ ਬਈ ਕੀ ਕੀ ਵਿਕਿਆ ਤੁਹਾਡਾ?
ਸਾਰਾ ਕੁਝ ਚਮਚੇ ਤੱਕ ਵੀ ਆ ਭਾਜੀ।
ਆਹ ਸੀ ਇੱਧਰ ਮੁੜਨਾ ਸੀ।
ਪੱਕੀ ਗੱਲ ਹੈ?
ਅਗਲਾ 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 ਅਗਲਾ।
ਚੱਲ ਅੱਗੇ ਚੱਲ।
ਚਲੋ ਅੱਗੇ ਚੱਲ।
ਕੋਈ ਨਹੀਂ।
ਤੇ ਇਲੈਕਸ਼ਨ ਚੋਂ ਬਣਾਇਆ ਕੀ ਹੈ ਬਈ?
ਦੇਖੋ, ਹਜੇ ਤੱਕ ਤਾਂ ਗੋਇਆ ਹੀ ਹੈ, ਬਣਾਇਆ ਤਾਂ ਕੁਛ ਨਹੀਂ ਹੈ।
ਅੱਛਾ, ਬਣਾਇਆ ਕੁਛ ਨਹੀਂ। ਤੇ ਫਿਰ ਲੜਦੇ ਵੀ ਕਾਹਤੋਂ ਆ? ਸਵਾਦ ਹੈ ਜਾਂ ਕੀ ਹੈ?
ਦੇਖੋ, ਘਰ ਦੇ ਵਿੱਚ ਦੋ ਭਰਾ ਨੇ, ਉਹਨਾਂ ਦੇ ਵੀ ਲੜਾਈ ਹੁੰਦੀ ਆ।
ਹਾਂ।
ਤੇ ਭਰਾ ਭਰਾ ਕਿਉਂ ਲੜਨ, ਬਾਹਰ ਹੀ ਜਾ ਕੇ ਲੜ ਲੈਂਦੇ। ਜੇ ਬਾਹਰ ਨਹੀਂ ਕੋਈ ਲੜਦਾ ਤੇ ਇਲੈਕਸ਼ਨ ਹੀ ਲੜ ਲੈਂਦੇ।
ਅੱਛਾ, ਹੋਰ ਕੋਈ ਲੜਨ ਨੂੰ ਹੈ ਨਹੀਂ ਸੀ, ਤਾਂ ਕਰਕੇ ਇਲੈਕਸ਼ਨ ਲੜ ਲੈਂਦੇ। ਇੱਥੋਂ ਮੁੜਨਾ ਹੀ।
ਬਿਲਕੁਲ ਸਹੀ point.
Continue on National Highway 703.
ਨਹੀਂ ਨਹੀਂ ਭਾਜੀ।
ਜਾਣ ਦੋ ਹਲੇ।
ਚੱਲ ਚੱਲ ਖਿੱਚੀ ਚੱਲ।
ਬਿਲਕੁਲ ਤਿਆਰੀ ਖਿੱਚੀ ਆਪਾਂ ਪੂਰੀ। ਪਰਮਾਤਮਾ ਕਰੇ, ਪਰਮਾਤਮਾ ਕਰੇ ਸਭ ਨੂੰ ਇਲੈਕਸ਼ਨ ਇੱਦਾਂ ਲੜਾਇਆ ਜਾਵੇ ਜਿੱਦਾਂ ਅਸੀਂ ਲੜਦੇ ਹਾਂ, ਤਾਂ ਅਸੀਂ ਫੇਮਸ ਆ, ਸਾਰੇ ਫੇਮਸ ਹੋ ਜਾਣਗੇ।
ਤੇ ਫੇਮਸ ਹੋਣ ਦਾ ਕਹਿੰਦੇ ਨੀਟੂ ਸ਼ਟਰ ਵਾਲੇ ਨੇ ਫਾਇਦਾ ਬਹੁਤ ਚੱਕਿਆ, ਕਹਿੰਦੇ ਕਰੋੜਾਂ ਰੁਪਈਆ ਨੀਟੂ ਸ਼ਟਰ ਵਾਲੇ ਨੇ ਇੱਧਰੋਂ ਉੱਧਰੋਂ ਫੇਸਬੁੱਕ YouTube ਤੋਂ ਕਮਾ ਲਿਆ।
ਇਹ ਜਿਹੜੀ ਆ ਗੱਲ ਹੈ ਬਿਲਕੁਲ ਝੂਠ ਆ। ਹਜ਼ਾਰਾਂ ਨਹੀਂ ਕਮਾਏ ਮੈਂ, 100 ਰੁਪਏ ਕਮਾਏ ਹੋਣੇ ਜਾਂ 100 200 ਰੁਪਏ, 400 ਰੁਪਏ ਕਮਾਏ ਹੋਣੇ, ਹਜ਼ਾਰਾਂ ਨਹੀਂ, ਬਸ 100 200 ਦੀ ਗੇਮ ਆ ਸਾਰੀ।
ਨਹੀਂ ਜਾਣ ਕੇ ਤਾਂ ਨਹੀਂ ਕਹਿ ਰਹੇ ਵੀ ਕਿਤੇ ਕਾਲ ਹੀ ਨਾ ਆ ਜੇ, ਥ੍ਰੈਟ ਕਾਲ ਵੀ ਨੀਟੂ 50 ਲੱਖ ਰੁਪਈਆ ਪਾ ਖਾਤੇ 'ਚ, ਐਂ ਤਾਂ ਨਹੀਂ
ਭਾਜੀ ਸਾਡੇ ਘਰ ਦੇ ਵਿੱਚ ਆਲੂ ਵੀ ਹੈ ਨਹੀਂ ਅੱਜ, ਤਾਂ ਅਸੀਂ ਕੀ ਕਰਨੇ ਆ ਪੈਸੇ ਨੇ ਜੋੜ ਕੇ? ਜੇ ਪੈਸੇ ਹੁੰਦੇ ਤਾਂ ਮੈਂ ਹੋਟਲ 'ਤੇ ਰੋਟੀ ਨਾ ਖਾਂਦਾ ਅੱਜ।
ਸੁਣੋ, ਇਹ
ਨਹੀਂ ਤੇ ਅਸੀਂ ਤਾਂ ਸੁਣਿਆ ਕਹਿੰਦੇ ਕਾਰਾਂ ਕਈ ਆ ਤੁਹਾਡੇ ਕੋਲੇ।
ਕਾਰਾਂ ਲੋਕਾਂ ਦੀ ਚੱਲਦੀਆਂ, ਉਹਨਾਂ ਤੋਂ ਲਿਫਟ ਮੰਗ ਲਈ ਦੀ ਹੈ ਜੀ ਬਸ।
ਅੱਛਾ।
ਲਿਫਟਾਂ ਲੈ ਲੈ ਕੇ ਲੋਕਾਂ ਦੀ ਦੱਸਿਆ ਕਾਰਾਂ ਬਹੁਤ ਹੈ ਲੋਕਾਂ।
ਕੁਰਸੀ ਵਾਲਾ ਨਸ਼ਾ ਜਿਹਾ ਤਾਂ ਭੈੜਾ ਹਨਾ ਬਾਈ,
ਨਸ਼ਾ ਯਾਰ ਬੜਾ ਭੈੜਾ ਯਾਰ ਭਾਜੀ, ਬਹੁਤ ਜ਼ਿਆਦਾ ਭੈੜਾ।
ਹੈ
ਸ਼ਰਾਬ ਨਾਲੋਂ ਵੀ ਸਭ ਤੋਂ ਭੈੜਾ ਨਸ਼ਾ ਹੈ ਕੁਰਸੀ ਦਾ, ਬਹੁਤ ਖਤਰਨਾਕ।
ਬਹੁਤ ਖਤਰਨਾਕ। ਸਹੀ ਗੱਲ
ਪਰ ਇੱਕ ਗੱਲ ਵਾ, ਗਾਣਾ ਉਹਦੇ ਵਿੱਚ ਚੱਲਦਾ ਇੱਕੋ ਹੀ ਆ, ਬਣ ਮਸਤ ਮੌਲਾ ਤੂੰ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਵੱਡੇ ਵੱਡੇ ਟੈਨਸ਼ਨ ਲੈ ਕੇ ਰਾਜੇ ਤੁਰ ਗਏ ਨੇ, ਇੱਥੇ ਰਾਤ ਦਾ ਹੁਣ ਸਾਨੂੰ ਪਤਾ ਨਹੀਂ ਕੀ ਜ਼ਿੰਦਗੀ ਦਾ, ਇੱਥੇ ਵੱਡੇ ਵੱਡੇ ਸ਼ਹਿਨਸ਼ਾਹ ਵਰਗੇ ਬੰਦੇ ਤੁਰ ਗਏ ਨੇ, ਉਹ ਬਣ ਮਸਤ ਮੌਲਾ ਤੂੰ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਵੱਡੇ ਵੱਡੇ ਟੈਨਸ਼ਨ ਲੈ ਕੇ ਰਾਜੇ ਤੁਰ ਗਏ ਨੇ।
ਹੂੰ।
ਇਹ ਹੈ ਜੀ, ਜੇ ਕੋਈ ਟੈਨਸ਼ਨ ਲੈ ਲੈਂਦਾ ਵਾ, ਉਹ ਜਾਣਾ ਹੀ ਜਾਣਾ ਬੰਦੇ ਨੇ, ਚਾਹੇ ਅੱਜ ਜਾਣਾ ਚਾਹੇ ਕੱਲ੍ਹ।
ਯਾਰ।
ਇੱਕ ਟੈਨਸ਼ਨ ਅਤੇ ਬਿਮਾਰੀ ਦੋ ਚੀਜ਼ਾਂ ਲੈ ਬਹਿੰਦੀਆਂ ਬੰਦੇ ਨੂੰ। ਬੰਦਾ ਮਾੜਾ ਨਹੀਂ ਹੁੰਦਾ,
ਅੱਗੇ ਮੁੜਨਾ ਨਾ ਬਾਈ ਆਪਾਂ,
ਹਾਂ।
ਤਕਦੀਰ ਮਾੜੇ ਕੰਮ ਕਰਾ ਜਾਂਦੀਆਂ ਨੇ।
4.5 ਕਿਲੋਮੀਟਰ ਅੱਗੇ ਇੱਥੋਂ ਹੀ ਮੋਟਰਸਾਈਕਲ ਵੈਸੇ,
ਤੇ ਇੱਕ ਗਾਣਾ ਹੋਰ ਵੀ ਸੀਗਾ,
ਇੱਥੇ ਜੇ ਮੁੜੇ ਸੀ ਆਪਾਂ,
ਇੱਥੋਂ ਹੀ ਮੁੜ ਜਾਓ ਭਾਜੀ।
ਇੱਕ ਗਾਣਾ ਹੋਰ ਵੀ ਸੀਗਾ ਰਾਜ ਬਰਾੜ ਦਾ, ਕਹਿੰਦੇ ਕਿ ਲੈ ਲਾ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ,
ਆਹੀ ਸੀਗਾ।
ਇੱਥੋਂ ਮੁੜੇ ਸੀ।
ਤੇ ਤੁਹਾਡੇ ਹਿੱਸੇ ਨਹੀਂ ਆਇਆ?
ਸਾਡੇ ਹਿੱਸੇ ਕੁਛ ਨਹੀਂ ਆਇਆ ਭਾਜੀ, ਅਸੀਂ ਤਾਂ ਉਲਟਾ ਸਗੋਂ ਬਰਬਾਦ ਹੋ ਗਏ ਭਾਜੀ।
ਹਾਂ ਹਾਂ।
ਫੇਰ ਕੀ ਕਰੀਏ ਭਾਜੀ, ਹੁਣ ਫੇਰ ਅਸੀਂ ਕੋਸ਼ਿਸ਼ ਕਰਾਂਗੇ, ਦੇਖਦੇ ਸਾਡੇ ਪੱਲੇ ਕੀ ਹੁੰਦਾ।
ਨੀਟੂ ਭਾਜੀ ਸ਼ਬੀਲ
ਅੱਛਾ ਨੀਟੂ ਭਾਜੀ, ਸ਼ਬੀਲ
ਸ਼ਬੀਲ
ਛਪੀਲ ਪੀਣੀ ਹੈ,
ਹੈ ਤੇ ਪਾਣੀ ਲੈ ਲਈਏ ਆਪਾਂ?
ਅੱਗੇ ਅੱਗੇ ਮੁੜਾਂਗੇ ਬਾਈ, ਅੱਗੇ।
ਛਪੀਲ
ਅੱਗੇ
ਲਖਵਿੰਦਰ
ਪੀ ਲਾਂਗੇ,
ਮੁੜ ਲੈਂਦੇ ਆਪਾਂ ਹੁਣ
ਆ ਟਰੱਕ ਦੇ ਮਗਰ ਹੀ ਲਾ ਲਾ।
ਮਗਰੇ ਲਾਉਣਾ ਕਹਿੰਦੇ।
ਇਹ
ਸੋ ਹੁਣ ਅਸੀਂ ਹਾਂ ਪਾਣੀ ਪੀ ਲਈ ਸ਼ਬੀਲ,
ਸ਼ਬੀਲ ਦਾ ਪਾਣੀ ਤਾਂ ਪੀ ਲਈਏ
ਛਪੀਲ ਪੀ ਲਈਏ ਭਾਜੀ,
ਗਰਮੀ ਬਹੁਤ ਹੈ।
ਹੈ
ਛਬੀਲ ਪੀ ਲਈਏ ਸਾਨੂੰ
ਤੇ
ਭਾਜੀ ਫਿਰ।
ਅੱਗੋਂ ਪਾਣੀ ਮਿਲਣਾ।
ਬਾਈ ਨੇ ਯਾਰ ਬਹੁਤ ਵਧੀਆ ਲੱਗਿਆ ਨਾ ਮਿਲ ਕੇ, ਘੈਂਟ ਗੱਲਬਾਤ ਹੈ।
ਬਈ। ਪਹਿਲਾਂ ਤਾਂ ਮੈਂ ਜਦੋਂ ਕੱਲ੍ਹ ਤੁਹਾਨੂੰ ਫੋਨ ਲਾਇਆ, ਮੈਂ ਵੀ ਯਾਰ ਕਾਹਦਾ ਚੱਕਣਾ, ਕਿਹੜੀ ਬੰਦੇ ਨੇ ਚੱਕਦੇ ਨਹੀਂ ਹੁੰਦੇ ਜ਼ਿਆਦਾਤਰ ਬੰਦੇ ਜਿਹੜੇ ਵੀ ਥੋੜ੍ਹੇ ਜਿਹੇ ਫੇਮਸ ਹੁੰਦੇ ਜਿਵੇਂ ਤੁਹਾਡੇ ਵਰਗੇ ਬੰਦੇ। ਤੇ ਤੁਸੀਂ ਫੋਨ ਚੱਕਿਆ ਤੇ ਤੁਸੀਂ ਕਿਹਾ ਵੀ ਅਸੀਂ ਤਾਂ ਫਗਵਾੜੇ ਜਾਈ ਜਾਂਦੇ ਹਾਂ। ਮੈਂ ਕਿਹਾ ਚਲੋ ਵੀ ਫੇਰ ਮਿਲ ਲਾਂਗੇ। ਤੁਸੀਂ ਕਿਹਾ ਵੀ ਨਹੀਂ ਫੇਰ ਵੀ ਰੁਕ ਜਾਂਦਾ। ਮੈਂ ਕਿਹਾ ਵੀ ਚੱਲ ਯਾਰ ਵੀ ਬੰਦਾ ਇਸ ਗੱਲੋਂ ਸਹੀ ਹੈ ਵੀ ਉਹਨੇ ਕਿਹਾ ਚਲੋ ਵੀ ਫੇਰ ਵੀ ਯਾਰ ਮੈਂ ਰੁਕ ਜਾਂਦਾ ਹਨਾ। ਤੇ ਨਹੀਂ ਤਾਂ ਕਈ ਵਾਰੀ ਬੰਦੇ ਕਹਿੰਦੇ ਬਈ ਸਾਡੇ ਕੋਲ ਤਾਂ ਟਾਈਮ ਹੀ ਨਹੀਂ, ਇਹ ਗੱਲ ਵਧੀਆ ਲੱਗੀ ਬਾਈ, ਤੇ ਪ੍ਰਮਾਤਮਾ ਤੁਹਾਨੂੰ ਹੋਰ ਤਰੱਕੀਆਂ ਦੇਊਗਾ, ਹਨਾ।
ਮਿਹਰਬਾਨੀ ਜੀ, ਧੰਨਵਾਦ। ਦੇਖੋ ਅਸੀਂ ਬੰਦੇ ਹੈਗੇ ਸਿੱਧੇ ਸਾਦੇ, ਸਾਨੂੰ ਪਤਾ ਪੁਤਾ ਨਹੀਂ ਹੈਗਾ ਕੁਛ, ਪਰ
ਤੇ ਹਾਂ ਉਹ ਬਾਈ ਹਨਾ ਬਲਜਿੰਦਰ, ਆਪਾਂ ਗੱਲਾਂ ਕਰੀ ਜਾਂਦੇ ਪਹਿਲਾਂ ਵੀ ਬਾਈ ਹੈ ਬੰਦਾ ਸਾਫ਼ ਦਿਲ ਦਾ ਹੀ ਹਨਾ, ਬੇਈਮਾਨੀ ਨਹੀਂ ਕੋਈ ਲੱਗਦੀ ਗੱਲਾਂ ਬਾਤਾਂ ਤੋਂ ਹਨਾ।
ਸਹੀ ਹੈ। ਹਾਂ, ਲੱਗ ਜਾਂਦਾ ਬੰਦੇ ਨੂੰ ਆਪਾਂ ਵੇਖ ਕੇ ਨਾ ਪਤਾ ਯਾਰ, ਆਪਾਂ ਗੱਲ ਕਰਦੇ ਹੁੰਦੇ ਸੀਗੇ।
ਹਾਂ, ਤੇ ਉਹ ਬਾਈ ਵੀ ਨਾਲ ਹੈਗਾ। ਬਾਈ ਤੇ ਕੀ ਨਾਮ ਸੀ ਤੁਹਾਡਾ? ਦਮਨ।
ਦਮਨ ਕੁਮਾਰ ਜੀ।
ਨਾਲ ਹੀ ਹੁੰਦੇ ਆ ਬਾਈ?
ਹਾਂਜੀ ਭਾਜੀ।
ਠੀਕ ਹੈ। ਤੇ ਬੰਦੇ ਘੈਂਟ ਆ, ਤੇ ਅਸੀਂ ਹੁਣ ਜਾ ਰਹੇ ਸੀ ਕਿਸੇ ਪਾਸੇ, ਚੀਫ ਗੈਸਟ ਇਹਨਾਂ ਨੂੰ ਸੱਦਿਆ ਸੀ ਕਿਸੇ ਪਾਸੇ, ਤੇ ਅਸੀਂ ਧੱਕੇ ਨਾਲ ਹੀ ਗਲਾਂ ਦੇ ਵਿੱਚ ਹਾਰ ਪਵਾ ਲਾਂਗੇ।
ਚੜ ਕੇ ਨਾਲ।
ਨਹੀਂ ਨਹੀਂ, ਭਰਾ ਭਰਾ ਸਾਡੇ ਸਰ, ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਮੰਜ਼ਿਲ ਤੱਕ ਪਹੁੰਚਾਇਆ ਭਾਜੀ, ਲਿਫਟ ਦਿੱਤੀ ਹੈ।
ਲਾਲਚੀ ਬੰਦੇ ਨਾਲ।
ਸੋ ਪਰਮਾਤਮਾ ਤੁਹਾਨੂੰ ਦੋ ਗੱਡੀਆਂ ਨਹੀਂ, ਦੋ ਦੀਆਂ ਚਾਰ ਦੇਵੇ।
ਤੇ ਉਹਦੇ ਵਿੱਚ ਦੋ ਤੁਹਾਨੂੰ ਦੇ ਦੇਵੇ।
ਸਹੀ।
ਚਲੋ ਪਰਮਾਤਮਾ ਜਿੱਦਾਂ ਕਰਾ ਜੀ ਤੁਸੀਂ।
ਜਦੋਂ ਤੁਹਾਡੀਆਂ ਦੁਆਵਾਂ ਨਾਲ ਆਈਆਂ ਤੇ ਫਿਰ ਅੱਧੀਆਂ ਤੁਹਾਡੀਆਂ
ਹਾਂ, ਫਿਰ ਐਂ ਤਾਂ ਬਣਦਾ ਹੀ ਆ ਫਿਰ ਇੰਨਾ ਕੁ ਤਾਂ।
ਕਿ ਨਹੀਂ?
ਅੱਧੀਆਂ ਅੱਧੀਆਂ ਬਣਦੀਆਂ।
ਅੱਧੀਆਂ ਅੱਧੀਆਂ, 50-50 ਕਰ ਲਾਂਗੇ।
ਤੇ ਸ਼ਟਰਾਂ ਦਾ ਕੰਮ ਮੈਂ ਚਾਹੁੰਦਾ ਕਿ ਨਾ ਬਾਈ ਨੂੰ ਕਰਨ ਦੀ ਲੋੜ ਨਾ ਪਵੇ ਦੁਬਾਰਾ। ਬਾਈ ਦਾ ਫੇਸਬੁੱਕ, YouTube ਤੇ ਸੋਸ਼ਲ ਮੀਡੀਆ ਤੇ ਇੰਨਾ ਕੰਮ ਚੱਲੇ ਵੀ।
ਤੇ ਲੈ ਵੀ ਜਲੰਧਰ ਵਾਲਿਓ, ਵੋਟ ਪਾ ਕੇ ਬਾਈ ਨੂੰ ਵੱਧ ਤੋਂ ਵੱਧ ਕਾਮਯਾਬ ਕਰਿਓ ਹਨਾ, ਤੇ ਹਾਂ, ਸਪੋਰਟ ਕਰਿਓ ਯਾਰ।
ਬੜੀ ਮਿਹਰਬਾਨੀ, ਤੁਹਾਡੇ ਆਸਰੇ ਆ ਭਾਜੀ। ਸਰ ਭਰਾ ਹੋ ਸਾਡੇ, ਸਾਰੇ ਸਾਡੇ ਭਰਾ ਵਾ ਯਾਰ। ਇੱਕ ਵਾਰੀ ਜਦ ਚਾਹੀਦਾ ਇਹਨਾਂ ਨੂੰ ਲੋਕਾਂ ਨੂੰ ਇੱਕ ਵਾਰੀ ਲਾਹ ਕੱਢ ਦੇਣਾ ਚਾਹੀਦਾ, ਜਿਹੜਾ ਕਿ ਮੇਰੇ ਦਿਲ ਦੇ ਵਿੱਚ ਹੈਗਾ ਗੁਮਾਰ, ਉਹ ਕਰਕੇ ਦੇਖਣਾ।
ਤੇ ਊਂ ਬਈ ਜਿਵੇਂ ਮੰਨ ਲਓ ਵੀ ਤੁਸੀਂ ਕਮੇਡੀ ਕਰਦੇ ਆ ਨਾ, ਜਿਵੇਂ ਪਹਿਲੀ ਤੁਹਾਡੀ ਵੀਡੀਓ ਆਈ ਸੀਗੀ ਵੀ ਮੇਰੀਆਂ 5 ਵੋਟਾਂ, ਉਹ ਸੱਚੀ 5 ਵੋਟਾਂ ਸੀ ਜਾਂ ਜਾਣ ਕੇ
ਸਹੀ ਗੱਲ ਆ।
ਸੱਚੀ ਸੱਚੀ ਪੰਜ ਵੋਟਾਂ ਸੀ ਯਾਰ ਭਾਜੀ, ਨੇ ਘਰ ਦੀਆਂ ਨੌ ਵੋਟਾਂ ਸੀ, ਜਿਹਨਾਂ 'ਚ ਪੰਜ ਪਈਆਂ, ਪੰਜਾਂ ਵਿੱਚੋਂ ਜੇ ਪਤਾ ਨਹੀਂ ਕਿੰਨੇ ਕਿੰਨੇ ਪਾਈ ਸੀ, ਕਿੰਨੇ ਕਿੰਨੇ ਨਹੀਂ ਪਾਈ, ਨੌਆਂ ਚੋਂ।
ਟਰਪਲ ਮਾਰਿਆ ਸੀ ਬਾਈ? ਘਰੇ ਕੋਈ ਲੜੋ ਲੜਾਈ ਸੀਗੀ ਤਾਂ ਉਹਨਾਂ ਨੇ ਉਹ ਕੀਤਾ ਜਾਂ ਕੀ ਚੱਕਰ?
ਬਹੁਤ ਦੁੱਖ ਲੱਗਾ, ਬਹੁਤ ਦੁੱਖ ਲੱਗਾ।
ਅੱਛਾ, ਤੇ ਉਹ ਹੁਣ ਮਤਲਬ ਜਿਵੇਂ ਤੁਸੀਂ ਕਰ ਰਹੇ ਆ ਨਾ, ਤੇ ਸੀਰੀਅਸ ਲੈਂਦੇ ਆ ਇਹਨਾਂ ਗੱਲਾਂ ਨੂੰ ਲੋਕ ਜਾਂ ਮਜ਼ਾਕ ਚ ਲੈਂਦੇ ਹੈਗੇ?
ਸਰ ਲੋਕੀ ਤੇ ਮਜ਼ਾਕ 'ਚ ਲਈ ਜਾਂਦੇ ਪਏ ਆ।
ਹਾਂ।
ਲੋਕਾਂ ਪਾਣੀ ਮੈਂ ਬੋਲਦੀ ਪਤਾ ਨਹੀਂ ਕੀ ਹੋਇਆ, ਪਰਮਾਤਮਾ ਹੀ ਜਾਣੇ, ਰੱਬ।
ਆਪਾਂ ਪਾਣੀ ਪੀ ਲਈਏ ਬਾਈ?